ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਗੁਰੂ ਰਾਮਦਾਸ ਮਿਹਰ ਭਰਿਆ ਹੱਥ ਰੱਖਣ ਸਾਰਿਆਂ ਤੇ। ਤੇ ਲਓ ਜੀ, ਅੱਜ ਆਪਾਂ ਬਣਾਉਂਦੇ ਕੜ੍ਹੀ ਤੇ ਚੌਲ। ਕੜ੍ਹੀ ਬਣਾਵਾਂਗੇ ਆਪਾਂ ਨਵੇਂ ਜਿਹੇ ਤਰੀਕੇ ਨਾਲ। ਤੇ ਇਹਦੇ ਵਿੱਚ ਆਪਾਂ ਨੇ ਲਸਣ ਲੈ ਲਿਆ, ਹਰੀਆਂ ਮਿਰਚਾਂ, ਪਿਆਜ਼ ਤੇ ਟਮਾਟਰ। ਤੇ ਇੱਧਰ ਆਪਾਂ ਨੇ ਪਹਿਲਾਂ ਵੇਸਣ ਲੈ ਲਿਆ ਸੀ 3 ਚਮਚੇ ਹੀ, ਜਿਹੜਾ ਚਮਚ ਵਿੱਚ। ਤੇ ਇਹ ਮੈਂ ਪਹਿਲਾਂ ਲੱਸੀ ਪਾਉਂਗੀ, ਮੈਂ ਅੱਜ ਦਹੀਂ ਨਹੀਂ ਪਾਉਂਦੀ ਗੀ। ਲੱਸੀ ਪਾ ਕੇ ਨਾ ਵੇਸਣ ਨੂੰ ਥੋੜ੍ਹਾ ਚਿਰ ਉਹ ਕਰ ਦਾਂਗੇ, ਮੈਟ ਕਰ ਲਵਾਂਗੇ, ਮਿਕਸ ਕਰ ਲਵਾਂਗੇ, ਜਿਵੇਂ ਕਿ ਇਹਦੀਆਂ ਡਲੀਆਂ ਜਿਹੀਆਂ ਸਾਰੀਆਂ ਉਹ ਹੋ ਜਾਣਗੀਆਂ। ਜੇ ਜ਼ਿਆਦਾ ਚਿਰ, ਜਿੰਨਾ ਚਿਰ ਪਿਆ ਰਹੂਗਾ, ਓਨਾ ਹੀ ਬੇਸਣ ਵਧੀਆ ਬਣ ਜੂਗਾ ਨਾ, ਲੰਗਸ ਵਗੈਰਾ ਮਰ ਜਾਣਗੇ, ਨਹੀਂ ਤੇ ਗੱਠਾਂ ਜਿਹੀਆਂ ਰਹਿ ਜਾਂਦੀਆਂ ਨੇ। ਤੇ ਵੀ ਅੱਗੇ ਵੀਡੀਓ ਵੇਖਣ ਤੋਂ ਪਹਿਲਾਂ ਮੇਰੀ ਰਿਕੁਐਸਟ ਆ, ਅੱਗੇ ਵੀਡੀਓ ਬੋਲਣ ਤੋਂ ਪਹਿਲਾਂ ਮੇਰੀ ਰਿਕੁਐਸਟ ਆ, ਜਿਹੜੇ ਮੇਰੇ ਚੈਨਲ ਤੇ ਨਵੇਂ ਆਉਂਦੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅੱਗੇ ਅਗਲਾ ਪ੍ਰੋਸੈਸ ਸ਼ੁਰੂ ਕਰਦੇ ਹਾਂ। ਆਪਾਂ ਨੇ ਪਿਆਜ਼ ਤੇ ਇਹ ਟਮਾਟਰ ਜਿਹੜੇ ਲਏ ਹੈਗੇ ਤੇ ਲਸਣ ਅਦਰਕ, ਮੈਂ ਇਹਨਾਂ ਨੂੰ ਨਾ ਅੱਜ ਕੁੱਟ ਕੇ ਪਾਉਂਗੀ, ਨਾ ਕੱਟ ਕੇ ਪਾਉਂਗੀ। ਮੈਂ ਥੋੜ੍ਹਾ ਜਿਹਾ ਨਾ ਗ੍ਰਾਈਂਡਰ ਦੇ ਵਿੱਚ ਇਹਦਾ ਪੇਸਟ ਬਣਾ ਕੇ ਪਾਉਂਗੀ। ਹੁਣ ਆਪਾਂ ਅੱਗੇ ਦਾ ਨਾਲ ਮੈਂ ਰੱਖੇ ਚੌਲ। ਚੌਲਾਂ ਵਾਸਤੇ ਮੈਂ ਪਹਿਲਾਂ ਪਾਣੀ ਉਬਲਣਾ ਰੱਖ ਦਿੱਤਾ ਸੀ। ਇਹਦੇ ਵਿੱਚ ਮੈਂ 2 ਕੁ ਚਮਚੇ ਆਇਲ ਦੇ ਪਾਉਂਗੀ, ਸੂਰਜਮੁਖੀ ਦਾ ਆਇਲ ਹੈਗਾ ਇਹ, ਇਹ ਪਾਉਂਗੀ ਤੇ ਨਾਲ ਹੀ ਮੈਂ ਪਾਉਂਗੀ ਨਮਕ। ਇਹਨੂੰ ਪਹਿਲਾਂ ਉਬਾਲਾਂਗੇ ਤੇ ਫਿਰ ਮੈਂ ਚੌਲ ਅੱਜ ਨਾ ਰਾਈਸ ਕੁੱਕਰ 'ਚ ਬਣਾਉਂਗੀ, ਨਾ ਦੂਜੇ ਪ੍ਰੈਸ਼ਰ ਕੁੱਕਰ 'ਚ ਬਣਾਉਂਗੀ, ਮੈਂ ਪਤੀਲੇ ਵਿੱਚ ਚੌਲ ਬਣਾਉਂਗੀ, ਕਿਉਂਕਿ ਪਤੀਲੇ ਵਿੱਚ ਜਿਹੜੇ ਚੌਲ ਬਣਾਵਾਂਗੇ ਇਹਨਾਂ ਦਾ ਪਾਣੀ ਨਿਕਲ ਜੂਗਾ, ਕਿਉਂਕਿ ਇਹਦੇ ਵਿੱਚ ਵਾਈ ਜਿਹੜੀ ਹੁੰਦੀ ਉਹ ਵੀ ਨਿਕਲ ਜੂਗੀ। ਚੌਲਾਂ ਦੇ ਨਾਲ, ਲੂਣ ਦੇ ਨਾਲ ਚੌਲਾਂ ਦੀ ਨਾ ਵਾਈ ਸਾਰੀ ਖਤਮ ਹੋ ਜਾਂਦੀ। ਜੇ ਆਪਾਂ ਉਬਾਲ ਕੇ ਚੌਲ ਜਦੋਂ ਬਣਾਉਂਦੇ ਆ, ਲੂਣ ਪਾ ਕੇ, ਤੇਲ ਪਾ ਕੇ, ਸਾਰੀ ਵਾਈ ਉਹ ਹੋ ਹਲਕੇ ਹੋ ਜਾਂਦੇ ਆ ਚੌਲ ਵੀ ਮੀਨਜ਼। ਤੇ ਮੈਂ ਚੌਲ ਪਹਿਲਾਂ ਧੋ ਕੇ ਰੱਖ ਲਏ ਸੀਗੇ। ਤੇ ਹੋਰ ਤੁਸੀਂ ਦੱਸੋ YouTube family, ਕਿਵੇਂ ਹੋ ਤੁਸੀਂ ਸਾਰੇ? ਤੇ ਮੈਂ 2-3 ਦਿਨ ਬਿਜੀ ਸੀਗੀ, ਤਾਂ ਕਰਕੇ ਕੋਈ ਚੰਗੀ ਵੀਡੀਓ ਪਾਈ ਨਹੀਂ ਗਈ ਮੇਰੇ ਤੋਂ। ਤੇ ਕੱਲ੍ਹ ਤੋਂ ਆਪਾਂ ਨਵੀਆਂ ਰੈਸਪੀਆਂ ਪਾਉਣੀਆਂ ਸ਼ੁਰੂ ਕਰਾਂਗੇ। ਤੇ ਇੱਧਰ ਆਪਾਂ ਨੇ ਹੁਣ ਨਾਲ ਅਦਰਕ ਤੇ ਇਹ ਸਾਰਾ ਕੱਟ ਕੇ ਤੇ ਆਪਾਂ ਇਹਦਾ ਪੇਸਟ ਤਿਆਰ ਕਰਾਂਗੇ। ਬਹੁਤ ਨਵੇਂ ਜਿਹੇ ਤਰੀਕੇ ਨਾਲ ਬਣਾਵਾਂਗੇ, ਨਾ ਕੁੱਟਾਂਗੇ ਨਾ ਕੱਟਾਂਗੇ। ਜੇ ਇਹਦਾ ਆਪਾਂ ਇਹ ਪੇਸਟ ਬਣਾ ਕੇ ਬਣਾਉਂਦੇ ਨਾ, ਜਿਵੇਂ ਕਈ ਲੋਕ ਪਿਆਜ਼ ਨਹੀਂ ਖਾਂਦੇ ਗੇ ਹੈ ਨਾ, ਮਿਰਚ ਨਹੀਂ ਕੱਟੀ ਹੋਈ ਖਾਂਦੇ, ਲਸਣ ਨਹੀਂ ਖਾਂਦੇ, ਜਿਵੇਂ ਕਹਿ ਦਿੰਦੇ ਵੀ ਦਾੜ੍ਹਾਂ 'ਚ ਆਉਂਦਾ ਹੈ ਨਾ, ਵੀ ਇਹ ਹੁੰਦਾ ਸਾਨੂੰ ਚੰਗਾ ਨਹੀਂ ਲੱਗਦਾ। ਪੇਸਟ ਬਣਾ ਕੇ ਆਪਾਂ ਬਣਾਉਂਦੇ ਹਾਂ ਨਾ, ਤੇ ਫਿਰ ਇਹ ਸਾਰੇ ਹੀ ਪਸੰਦ ਕਰਦੇ, ਬੱਚੇ ਵੀ ਪਸੰਦ ਕਰਦੇ, ਵੱਡੇ ਵੀ ਪਸੰਦ ਕਰਦੇ। ਇੱਧਰ ਮੈਨੇ ਫਰਾਈ ਪੈਨ ਲੈ ਲਿਆ ਸੀਗਾ ਤੇ ਹੁਣ ਇਹਦੇ ਵਿੱਚ ਮੈਂ ਦੇਸੀ ਘਿਓ ਪਾਇਆ ਗਾ।
ਦੇਸੀ ਘਿਓ ਵੀ ਜੰਮਿਆ ਪਿਆ, ਆਕੜਿਆ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਮੈਟ ਕਰ ਲੈਂਦੇ। ਬਹੁਤ ਉਹ ਹੁੰਦਾ ਗਾ। ਥੋੜ੍ਹਾ ਜਿਹਾ ਫਲੇਮ ਆਪਾਂ ਹਾਈ ਕਰ ਲੈਂਦੇ ਨਾਲ। ਇੱਧਰ ਮੈਂ ਹੁਣ ਪਾਉਂਗੀ ਜੀਰਾ ਤੇ ਨਾਲ ਹੀ ਪਾ ਦਾਂਗੇ ਥੋੜ੍ਹੇ ਜਿਹੇ ਮੇਥੀ ਦਾਣੇ। ਮੈਂ ਹਿੰਗ ਲੈ ਕੇ ਆਉਣੀ ਸੀ ਮਾਰਕੀਟ, ਜਾਂਦੀ ਭੁੱਲ ਜਾਂਦੀ, ਜਾਂਦੀ ਭੁੱਲ ਜਾਂਦੀ। ਉਧਰ ਆਪਣੇ ਚੌਲ ਵੀ ਉਹ ਜਿਹਦੇ ਵਿੱਚ ਮੈਂ ਇੱਕ ਤੇਜ ਪੱਤਾ ਪਾਇਆ ਗਾ ਤੇ ਇੱਕ ਮੈਂ ਸਟਾਰ ਫਲਾਵਰ ਪਾਇਆ ਗਾ। ਜੀਰਾ, ਮੇਥੀ ਦਾਣਾ, ਤੇਜ ਪੱਤਾ ਤੇ ਸਟਾਰ ਫਲਾਵਰ ਪਾਇਆ ਤੇ ਦੋ ਤਿੰਨ ਕਰੀ ਪੱਤੇ ਪਾਏ ਆ ਮੈਂ। ਹੁਣ ਆਪਾਂ ਮਾੜਾ ਜਿਹਾ ਉਹ ਹੋ ਜਾਊਗਾ ਨਾ, ਜਿਵੇਂ ਕਹਿ ਦਿੰਦੇ 2 ਮਿੰਟ ਇਹਨੂੰ ਸੇਕ ਲੱਗ ਕੇ ਤੇ ਉਹ। ਹੁਣ ਜਿਹੜਾ ਮੈਂ ਪੇਸਟ ਬਣਾਇਆ ਸੀ, ਉਹ ਵੀ ਪਾ ਲੈਂਦੀ ਇਹਦੇ ਵਿੱਚ। ਪੇਸਟ ਬਣਾਉਣ ਦਾ ਇੱਕ ਤਾਂ ਮਕਸਦ ਇਹ ਹੁੰਦਾ, ਜਿਵੇਂ ਮੀਨਜ਼ ਵੀ ਜਿਵੇਂ ਕੜ੍ਹੀ ਆਪਾਂ ਆਲੂ ਪਾ ਕੇ, ਪਿਆਜ਼ ਪਾ ਕੇ ਉਵੇਂ ਬਣਾਉਂਦੇ, ਉਹ ਪਤਲੀ ਬਣ ਜਾਂਦੀ ਹੈ ਨਾ। ਜੇ ਆਪਾਂ ਜ਼ਿਆਦਾ ਵੇਸਣ ਪਾਵਾਂਗੇ ਤਾਂ ਗਾੜ੍ਹੀ ਬਣੂਗੀ ਤੇ ਜੇ ਆਪਾਂ ਇਹ ਪੇਸਟ ਬਣਾ ਕੇ ਪਾਵਾਂਗੇ ਤੇ ਫਿਰ ਆਪਾਂ ਨੂੰ ਬੇਸਣ ਘੱਟ ਪਾਉਣਾ ਪਊਗਾ ਨਾਲੇ ਤਾਂ, ਤੇ ਨਾਲੇ ਕੜ੍ਹੀ ਐਟੋਮੈਟਿਕਲੀ ਆਪਣੇ ਆਪ ਹੀ ਥਿੱਕ ਹੋ ਜਾਂਦੀ, ਗਾੜ੍ਹੀ ਹੋ ਜਾਂਦੀ ਹੈ ਹਨਾ। ਤੇ ਹੁਣ ਆਪਾਂ ਇਹਨੂੰ 2 ਮਿੰਟ ਚੰਗੀ ਤਰ੍ਹਾਂ ਫਰਾਈ ਕਰਾਂਗੇ, ਢੱਕ ਦੇਵਾਂਗੇ ਆਪਾਂ ਹੁਣ। ਤੇ ਨਾਲ ਮੈਂ ਆਲੂ ਪਾਤੇ। ਇਹ ਆਲੂ ਮੈਂ ਇੱਕ ਹੀ ਚੌਪ ਕੀਤਾ ਸੀ, ਜ਼ਿਆਦਾ ਮੋਟਾ ਨਹੀਂ, ਛੋਟਾ ਕੱਟਿਆ ਸੀਗਾ। ਤੇ ਹੁਣ ਆਪਾਂ ਇਹਨੂੰ ਕਵਰ ਕਰ ਦਿੰਦੇ। ਨਾਲ ਆਪਣੇ ਚੌਲ ਬਣੀ ਜਾਂਦੇ ਆ। ਹੁਣ ਆਪਾਂ ਇਹਦੇ ਵਿੱਚ ਮਟਰ ਵੀ ਪਾ ਦੇਵਾਂਗੇ। ਮਟਰ ਪਾ ਕੇ ਉਵੇਂ ਹੀ ਛੱਡ ਦੇਵਾਂਗੇ। ਤੇ ਇਹ ਮਟਰ ਨਾ, ਤੁਸੀਂ ਸੋਚਦੇ ਹੋ, ਮਟਰ ਤਾਂ ਹੁਣ ਵੀ ਵੈਸੇ ਹੈਗੇ ਆ। ਅਸੀਂ ਨਾ ਸਿਆਲਾਂ ਵਿੱਚ ਮੇਰੀ ਮੰਮੀ ਹੁਣਾਂ ਕੋਲੇ ਮਟਰ ਬਹੁਤ ਲੱਗੇ ਸੀ, ਉਹਨਾਂ ਦੇ ਘਰ ਦੇ ਸੀਗੇ ਤੇ ਉਹਨਾਂ ਨੇ ਮੈਨੂੰ ਕੱਢ ਕੇ ਤੇ ਰੱਖ ਦਿੱਤੇ, ਪਰ ਮੈਂ ਇਹਨਾਂ ਨੂੰ ਪਲਾਸਟਿਕਾਂ ਵਿੱਚ ਪਾ ਕੇ ਤੇ ਫਰੋਜ਼ਨ ਕਰ ਲਏ। ਤੇ ਹੁਣ ਮੈਂ ਜਦੋਂ ਕੋਈ ਚੌਲ ਵਗੈਰਾ ਕੁਛ ਵੀ ਬਣਾਉਣੇ ਹੁੰਦੇ ਜਾਂ ਜਿਵੇਂ ਕੋਈ ਸਬਜ਼ੀ ਬਣਾਉਣੀ ਹੁੰਦੀ ਹੈ ਤੇ ਵਿੱਚ ਪਾ ਲੈਂਦੇ। ਹੁਣ ਵਧੀਆ ਉਹ ਹੋ ਗਿਆ, ਭੁੱਜ ਕੇ ਰੈਡੀ ਹੋ ਗਿਆ ਮਸਾਲਾ। ਤੇ ਆਪਾਂ ਹੁਣ ਇਹਦੇ ਵਿੱਚ ਮਸਾਲੇ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਹਲਦੀ ਲਵਾਂਗੇ ਆਪਾਂ। ਮਸਾਲੇ ਤਾਂ ਰੈਗੂਲਰ ਜਿਵੇਂ ਆਪਾਂ ਪਾਉਂਦੇ ਉਵੇਂ ਹੀ ਪਾਉਣੇ ਆ, ਜਿਹੜੇ ਜਿਹੜੇ ਮਸਾਲੇ ਪਾਉਂਦੇ ਆ। ਆਪਣੇ ਰਿਕਾਰਡ ਤੁਸੀਂ ਮਸਾਲੇ ਪਾ ਲਓ, ਜਿਵੇਂ ਵੀ ਤੁਹਾਨੂੰ ਠੀਕ ਲੱਗਦਾ।
ਇਹ ਚਮਚ ਨਾ ਛੋਟਾ ਹੈ ਤੇ ਵੇਖਣ ਨੂੰ ਫਿਰ ਇਹ ਦੋ ਤਿੰਨ ਵਾਰੀ ਪਾਉਣੇ ਪੈਂਦੇ ਨੇ, ਕਿਉਂਕਿ ਕੜ੍ਹੀ ਤਾਂ ਥੋੜ੍ਹੀ ਜਿਹੀ ਕਰਾਰੀ ਹੋਵੇ ਤੇ ਫੇਰ ਹੀ ਸਵਾਦ ਲੱਗਦੀ ਹੈ। ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਤੇ ਮਿਕਸ ਕਰ ਲੈਂਦੇ। ਸਾਡੇ ਘਰੇ ਤਾਂ ਸਾਰੇ ਇੰਨੀ ਜ਼ਿਆਦਾ ਪਸੰਦ ਕਰਦੇ, ਕੜ੍ਹੀ ਚੌਲ ਹੋ ਗਏ। ਚੌਲ ਤਾਂ ਅਸੀਂ ਐਕਚੁਅਲੀ ਖਾਂਦੇ ਹੀ ਖਾਂਦੇ ਆ। ਤੇ ਹੁਣ ਮੈਂ ਇੱਕ ਹਾਫ ਟਮਾਟਰ ਰੱਖਿਆ ਸੀ, ਹਾਫ ਮੈਂ ਗ੍ਰੈਂਡ ਕਰ ਲਿਆ ਸੀਗਾ, ਹਾਫ ਮੈਂ ਹੁਣ ਚੌਪ ਕਰ ਦਿੱਤਾ ਗਾ। ਥੋੜ੍ਹਾ ਜਿਹਾ ਹੋਰ ਪਾਣੀ ਪਾ ਲਵਾਂਗੇ ਆਪਾਂ, because ਜਿਹੜਾ ਇਹਦੇ ਵਿੱਚ ਮਾੜਾ ਮੋਟਾ ਉਹ ਹੋ ਗਿਆ, ਹਲਦੀ, ਕੱਚੇ ਮਸਾਲੇ ਪਾਏ ਹੈਗੇ ਜਿਵੇਂ, ਤੇ ਹੁਣ ਉਹ ਸੀ ਪੱਕ ਜਾਣਗੇ ਨਾ। ਹੁਣ ਆਪਾਂ ਇਹਨੂੰ 5 ਮਿੰਟ ਵਾਸਤੇ ਪਕਾ ਲਵਾਂਗੇ। ਹੁਣ ਇਹਨੂੰ ਪੱਕਦੇ ਨੂੰ 5 ਮਿੰਟ ਹੋ ਗਏ, ਦੇਖੋ ਤੁਸੀਂ, ਵਧੀਆ ਪੱਕ ਗਿਆ ਗਾ, ਦਿਖ ਹੀ ਰਿਹਾ ਹਨਾ। ਬਾਕੀ ਨਾ ਮੇਰੇ ਇੱਥੇ ਉੱਤੇਲੇ ਪਾਸੇ ਕੈਬਨ ਬਣੇ ਹੋਏ ਆ ਤੇ ਉਹ ਕੈਮਰਾ ਚੱਜ ਨਾਲ ਦਿਖਾਇਆ ਨਹੀਂ ਜਾਂਦਾ ਗਾ। ਤੇ ਇੱਕ ਮੇਰੇ ਕੋਲ ਐਵੇਂ ਝੂਠ ਬੋਲਾਂ ਵੀ ਐਵੇਂ ਉਹ ਨਹੀਂ ਹੈਗਾ ਗਾ, ਇੱਥੇ ਵੱਡਾ ਸਟੈਂਡ ਹੈ ਨਹੀਂ ਗਾ, ਮੈਂ ਛੋਟੇ ਸਟੈਂਡ ਨਾਲ ਹੀ ਕੰਮ ਸਾਰਦੀ ਹੈਗੀ। ਤੇ ਹੁਣ ਆਪਾਂ ਜਿਹੜਾ ਬੇਸਣ ਦਾ ਘੋਲ ਤਿਆਰ ਕੀਤਾ ਸੀ, ਉਹ ਵੀ ਪਾ ਦਿੰਦੇ ਵਿੱਚ, ਥੋੜ੍ਹਾ ਜਿਹਾ ਹੋਰ ਪਾਣੀ ਪਾ ਦਿੰਦੇ। ਤੇ ਆਪਣੀ ਹੋ ਗਈ ਮਟਰਾਂ ਵਾਲੀ ਕੜ੍ਹੀ। ਕਲਰ ਦੇਖ ਲਓ ਤੁਸੀਂ ਕਿੰਨਾ ਸੋਹਣਾ ਆਇਆ ਗਾ। ਕੋਈ ਐਕਸਟਰਾ ਚੀਜ਼ ਹੋਰ ਕੁਛ ਨਹੀਂ ਪਾਈ ਅਸੀਂ, ਨਾਰਮਲੀ ਹੀ ਇਹੋ ਜਿਹੀ ਇਹੀ ਚੀਜ਼ਾਂ ਪਾਉਂਦੇ ਹਾਂ, ਜਿਵੇਂ ਮਿਕਸ ਵੈਜੀਟੇਬਲ ਦੀ ਕੜ੍ਹੀ ਬਣਾਉਣੀ ਜਾਂ ਹਰੀ ਮੂੰਗ ਦਾਲ ਦੀ ਕੜ੍ਹੀ, ਉਹ ਵੀ ਮੇਰੀ ਵੀਡੀਓ ਪਾਈ ਹੋਈ ਆ। ਤੇ ਜਿਵੇਂ ਗਾਜਰਾਂ ਦੀ ਕੜ੍ਹੀ, ਮਟਰਾਂ ਦੀ ਕੜ੍ਹੀ, ਇਸੇ ਤਰ੍ਹਾਂ ਹੀ ਸਾਰੀ ਕੜ੍ਹੀ ਬਣਾਉਂਦੇ। ਹੁਣ ਜਦ ਤੱਕ ਆਪਣੀ ਕੜ੍ਹੀ ਬਣੂਗੀ ਹੈ ਨਾ, ਇਹਨੂੰ ਆਪਾਂ ਕਵਰ ਕਰ ਦਿੰਦੇ। ਉੱਧਰ ਆਪਣੇ ਚੌਲ ਵੀ ਬਣੀ ਜਾਂਦੇ, ਉਹ ਵੀ ਮੈਂ ਸਿਮ 'ਤੇ ਹੀ ਰੱਖੇ ਹੈਗੇ। ਤੇ ਇੱਧਰ ਆਪਾਂ ਹੁਣ ਕਰਦੇ ਭਾਂਡੇ ਦੇਖ ਲਓ, ਭਾਂਡੇ ਜ਼ਿਆਦਾ ਤਾਂ ਹੈ ਨਹੀਂ, ਮਿਸਤਰੀ ਲੱਗੇ ਸੀ, ਉਹਨਾਂ ਦੀ ਚਾਹ ਵਾਲੇ ਸੀਗੇ। ਤੇ ਹੁਣ ਆਪਾਂ ਪਹਿਲਾਂ ਚੌਲ ਉਹ ਪੁੰਨ ਲੈਂਦੇ। ਕਿੰਨੇ ਸੋਹਣੇ ਖਿਲੇ ਖਿਲੇ ਚੌਲ ਬਣ ਗਏ। ਕਿਉਂ ਆਪਾਂ ਰਾਈਸ ਕੁੱਕਰ ਵਿੱਚ ਜਾਂ ਆਪਾਂ ਪ੍ਰੈਸ਼ਰ ਕੁੱਕਰ ਵਿੱਚ ਜਿਹੜੇ ਚੌਲ ਬਣਾਉਂਦੇ ਆ ਨਾ, ਤੇ ਉਹਨਾਂ ਦੀ ਜਿਹੜੀ ਵਾਈ ਹੁੰਦੀ ਹੈ ਨਾ, ਉਹ ਵਿੱਚੇ ਹੀ ਰਹਿ ਜਾਂਦੀ ਆ। ਜਿਵੇਂ ਆਪਾਂ ਇਸ ਤਰ੍ਹਾਂ ਖਾਣ ਵਾਸਤੇ ਬਣਾਉਣੇ ਜ਼ਿਆਦਾ ਹਨਾ, ਪੁਲਾਓ ਵਗੈਰਾ ਤਾਂ ਚੱਲ ਜਾਂਦੇ ਆ। ਪੁਲਾਓ ਵੀ ਆਪਾਂ ਨਵੇਂ ਤਰੀਕੇ ਨਾਲ ਤੁਹਾਨੂੰ ਬਣਾਉਣੇ ਦੱਸਾਂਗੇ। ਤੇ ਹੁਣ ਆਪਾਂ ਇਹਨਾਂ ਨੂੰ 2 ਮਿੰਟ, 4 ਮਿੰਟ ਇਸ ਤਰ੍ਹਾਂ ਹੀ ਢੱਕ ਦੇਵਾਂਗੇ। ਜਿਹੜਾ ਇਹਨਾਂ ਦਾ ਐਕਸਟਰਾ ਪਾਣੀ ਹੈ ਨਾ, ਤੇ ਉਹ ਆਪਣੇ ਆਪ ਹੀ ਨਿਕਲ ਜੂਗਾ ਇਹਦੇ ਵਿੱਚ। ਤੇ ਹੁਣ ਆਪਾਂ ਨੇ ਇੱਧਰ ਭਾਂਡੇ ਸਾਫ਼ ਕਰਦੇ ਹਾਂ। ਬਾਹਰੋਂ ਚਾਹ ਵਾਲੇ ਭਾਂਡੇ ਆਏ ਸੀ ਮਿਸਤਰੀਆਂ ਦੇ। ਤੇ ਉਹ ਸੀਗਾ, ਨਾਲ ਨਾਲ ਆਪਣਾ ਕੰਮ ਹੋ ਗਿਆ, ਨਾਲ ਨਾਲ ਆਪਾਂ ਖਾਣਾ ਬਣ ਗਿਆ। 2-3 ਦਿਨ ਅਸੀਂ ਬਿਜ਼ੀ ਸੀਗੇ ਤੇ ਘਰੇ ਵੀ ਬਹੁਤ ਖਲਾਰਾ ਪਿਆ ਹੁੰਦਾ। ਤੁਹਾਨੂੰ ਪਤਾ ਜਦੋਂ ਆਪਾਂ ਸਾਡੇ ਘਰੇ ਹੋਰ ਤਾਂ ਕੋਈ ਹੈ ਨਹੀਂ ਗਾ ਤੇ ਅਸੀਂ ਸਾਰੇ ਹੀ ਚਲੇ ਜਾਂਦੇ ਜਿੱਥੇ ਜਾਂਦੇ, ਤੇ ਫਿਰ ਸਾਡੇ ਆਉਂਦਿਆਂ ਨੂੰ ਹੋਰ ਜ਼ਿਆਦਾ ਘੱਟੇ ਨਾਲ ਹਨੇਰੀ ਆਉਂਦੀ ਆ ਤੇ ਜ਼ਿਆਦਾ ਹੀ ਕੰਮ ਵੱਧ ਜਾਂਦਾ ਗਾ। ਤੇ ਇਸ ਤਰ੍ਹਾਂ ਕਰਕੇ ਆ ਕੇ ਪਹਿਲਾਂ ਤਾਂ ਕੰਮ ਨੂੰ ਚੰਬੜਨਾ ਪੈਂਦਾ, ਘਰ ਦੀ ਸਫਾਈ ਕਰ ਲਓ, ਇਹ ਕਰ ਲਓ, ਉਹ ਕਰ ਲਓ, ਹੈ ਨਾ। ਹੁਣ ਅਸੀਂ ਨੇ ਜਾਣਾ ਸੀ ਮਾਰਕੀਟ, ਕੱਲ੍ਹ ਨੂੰ ਗੈਸਟ ਆਉਣੇ ਆਗੇ ਤੇ ਥੋੜ੍ਹੀ ਸ਼ੋਪਿੰਗ ਕਰਨੀ ਸੀਗੀ, ਥੋੜ੍ਹੀ ਆਪਦੀ ਸ਼ੋਪਿੰਗ ਕਰਨੀ ਸੀ, ਕੁਛ ਗੈਸਟਾਂ ਵਾਸਤੇ ਸਮਾਨ ਖਰੀਦਣਾ ਸੀਗਾ। ਛੇਤੀ ਛੇਤੀ ਸਾਰਾ ਕੰਮ ਕਰਕੇ ਤੇ ਹੁਣ ਅਸੀਂ ਮਾਰਕੀਟ ਜਾਵਾਂਗੇ। ਫਿਰ ਆਪਾਂ ਅਗਲੀਆਂ ਵੀਡੀਓ ਤੁਹਾਨੂੰ ਰੈਸਪੀਆਂ ਨਾਲ ਸ਼ੁਰੂ ਕਰਦੇ ਹਾਂ। 2-3 ਦਿਨ ਅਸੀਂ ਬਹੁਤ ਮੌਜ ਮਸਤੀ ਕਰ ਲਈ, ਇੱਧਰ ਉੱਧਰ ਬਹੁਤ ਘੁੰਮ ਲਿਆ ਤੇ ਇੱਧਰ ਆਪਣੀ ਕੜ੍ਹੀ ਵੀ ਤਿਆਰ ਹੋ ਗਈ। ਤੇ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵੀਡੀਓ ਕਿਵੇਂ ਲੱਗੀ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਆਪਣੀ ਕੜ੍ਹੀ ਬਹੁਤ ਵਧੀਆ ਬਣ ਗਈ। ਇਹ ਕਸਤੂਰੀ ਮੇਥੀ ਮੈਂ ਮਲ ਕੇ ਪਾ ਦਿੱਤੀ ਸੀਗੀ। ਕਸਤੂਰੀ ਮੇਥੀ ਮੀਨਜ਼ ਘਰ ਦੀ ਮੇਥੀ ਸੀਗੀ ਇਹ। ਦੇਖੋ ਤੁਸੀਂ, ਕੜ੍ਹੀ ਦਾ ਕਲਰ ਵੀ ਕਿੰਨਾ ਸੋਹਣਾ ਹੈ, ਨਾ ਜ਼ਿਆਦਾ ਉਹ ਹੋਈ ਹੈਗੀ ਕਿ ਉਸੇ ਚੀਜ਼ ਨਾਲ ਹੀ ਥਿੱਕ ਹੋ ਗਈ, ਉਸੇ ਚੀਜ਼ ਨਾਲ ਹੀ ਥਿੱਕ ਹੋ ਗਈ। ਤੇ ਇੱਧਰ ਹੁਣ ਉਹ ਸੀਗਾ, ਛੇਤੀ ਛੇਤੀ ਹੋ ਰਹੀ ਆ ਖਾਣੇ ਨੂੰ, ਛੇਤੀ ਛੇਤੀ ਖਾਣਾ ਮਿਲ ਜੇ। ਤੇ ਇੱਧਰ ਆਪਣੀ ਕੜ੍ਹੀ ਵੀ ਰੈਡੀ ਹੋ ਗਈ, ਗੈਸ ਆਪਾਂ ਬੰਦ ਕਰਤਾ ਤੇ ਇਹ ਆਪਾਂ ਚੌਲ ਜਿਹੜੇ ਉਹ ਕੀਤੇ ਸੀਗੇ ਤੇ ਆਪਾਂ ਇਹ ਕਰ ਲੈਂਦੇ ਡੋਂਗੇ ਵਿੱਚ। ਦੇਖੋ ਤੁਸੀਂ, ਕਿੰਨੇ ਸੋਹਣੇ ਚੌਲ ਬਣੇ ਨਾ ਖਿਲੇ ਖਿਲੇ। ਤੇ ਹੁਣ ਇਹਨਾਂ ਚੌਲਾਂ ਵਿੱਚ ਨਾ ਕੋਈ ਵਾਈ ਨਾ ਵਾਦੀ, ਬਹੁਤ ਹਲਕੇ ਹੋ ਜਾਂਦੇ ਆ, ਵੀ ਹੌਲੇ ਹੋ ਜਾਂਦੇ ਆ ਚੌਲ। ਤੇ ਹੁਣ ਜਿਹੜਾ ਐਕਸਟਰਾ ਪਾਣੀ ਸੀ ਆਪਣੇ ਆਪ ਹੀ ਨਿਕਲ ਗਿਆ, ਗਲਾਸ, ਅੱਧਾ ਗਲਾਸ। ਲਓ ਜੀ, ਹੁਣ ਖਾਣੇ ਦੀ ਤਿਆਰੀ ਆ। ਹੁਣ ਆਪਾਂ ਖਾਣਾ ਕਰਦੇ ਸਰਵ। ਅੱਜ ਅਸੀਂ ਵੀ ਚੌਲ ਕੜ੍ਹੀ ਇਕੱਠੇ ਹੀ ਬੈਠ ਕੇ ਖਾਵਾਂਗੇ ਸਾਰੇ।